ਕਾਰ ਸਵਾਰ ਵਿਅਕਤੀ ਨੇ ਨੌਜਵਾਨ ਤੇ ਚਲਾਈਆਂ ਤਾੜ-ਤਾੜ ਗੋਲੀਆਂ। ਨੌਜਵਾਨ ਹੋਇਆ ਗੰਭੀਰ ਜ਼ਖਮੀ, ਹਸਪਤਾਲ ਕਰਵਾਇਆ ਦਾਖਲ। ਪੀੜਿਤ ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਮੌਕੇ ਤੇ ਪਹੁੰਚ ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਨੌਜਵਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਮਿੱਟੀ ਦੇ ਟਰਾਲੀਆਂ ਨੂੰ ਭਰ ਕੇ ਲਾਈਨਾਂ ਵਿੱਚ ਲਗਾ ਰਹੇ ਸੀ ਤੇ ਉੱਥੋਂ ਇੱਕ ਤੇਜ਼ ਰਫ਼ਤਾਰ ਕਾਰ ਆ ਰਹੀ ਸੀ ਤੇ ਇੱਕ ਵਿਅਕਤੀ ਵੱਲੋਂ ਉਸ ਨੂੰ ਰੋਕਿਆ ਗਿਆ ਤਾਂ ਕਾਰ ਚਾਲਕ ਨੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਉਸਨੇ ਲਗਭਗ 3-4 ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਫਾਇਰ ਉਹਦੇ ਪੈਰ ਤੇ ਲੱਗਿਆ। ਉੱਥੇ ਮੌਜੂਦ ਲੋਕ ਜ਼ਖਮੀ ਜਗਜੀਤ ਸਿੰਘ ਨੂੰ ਹਸਪਤਾਲ ਵਿੱਚ ਲੈ ਕੇ ਗਏ, ਜਿੱਥੇ ਉਸ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਦੂਜੇ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਇੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੀੜਿਤ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਮੁੰਡੇ ਦੀ ਕਿਸੇ ਨਾਲ ਕੋਈ ਆਪਸੀ ਰੰਜਿਸ਼ ਨਹੀਂ ਸੀ, ਉਹ ਸਿਰਫ ਆਪਣੀ ਸੇਵਾ ਨਿਭਾਉਣ ਗਿਆ ਸੀਗਾ, ਜਿੱਥੇ ਉਸ ਤੇ ਗੋਲੀਆਂ ਚਲਾ ਦਿੱਤੀਆਂ। ਪੀੜਿਤ ਪਰਿਵਾਰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ। ਇਸ ਸੰਬੰਧੀ ਪੀੜਿਤ ਦੇ ਪਿਤਾ ਤੇ ਸਾਬਕਾ ਸਰਪੰਚ ਤੇ ਉੱਥੇ ਮੌਜੂਦ ਸੇਵਾਦਾਰਾਂ ਦਾ ਕੀ ਕਹਿਣਾ ਹੈ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਮੇਰਾ ਨਾਮ ਜਗਜੀਤ ਸਿੰਘ ਜੀ।
ਇਹ ਤੁਹਾਡੇ ਤੇ ਗੋਲੀ ਚੱਲੀ, ਕਿਹਨਾਂ ਵੱਲੋਂ ਗੋਲੀ ਚਲਾਈ ਗਈ, ਕੌਣ ਲੋਕ ਸੀਗੇ ਉਹ?
ਉਹ ਅਣਪਛਾਤੇ ਸੀ ਜੀ, ਪਤਾ ਨਹੀਂ ਲੱਗਾ ਉਹਨਾਂ ਦਾ।
ਤੇ ਜਦੋਂ ਗੋਲੀ ਚਲਾਈ ਗਈ ਆ ਤੇ ਮਤਲਬ ਕੀ ਕਰ ਰਹੇ ਸੀਗੇ?
ਮਿੱਟੀ ਦੇ ਟਰਾਲੀਆਂ ਨਾ ਸੜਕ ਤੇ ਖਿਲਾਰਦੇ ਹਾਂ ਲਾਈਨ ਸਿਰ, ਤੇ ਉਹ ਗੱਡੀ ਤੇਜ਼ ਆ ਰਹੀ ਸੀ ਉਧਰੋਂ। ਉਹਨੂੰ ਮੈਂ ਕਿਹਾ ਉਹ ਸਲੋ ਕਰ ਲੈ, ਅੱਗੇ ਟਰਾਲੀਆਂ ਖਲੋਤੀਆਂ ਨੇ।
ਤੇ ਗੋਲੀ ਤੁਹਾਡੇ ਇਸ ਟਾਈਮ ਕਿੱਥੇ ਲੱਗੀ ਹੈ?
ਉਹ ਪੈਰ ਤੇ।
ਪੈਰ ਤੇ?
ਹਾਂਜੀ।
ਤੁਸੀਂ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ, ਦੇ ਦਿੱਤੀ ਜੀ ਪੁਲਿਸ ਨੂੰ।
ਤੇ ਪੁਲਿਸ ਵੱਲੋਂ ਕੀ ਤੁਹਾਨੂੰ ਕੀਤਾ ਗਿਆ, ਕਿਹਾ ਗਿਆ?
ਪੁਲਿਸ ਨੇ ਆਪਣੀ ਕਾਰਵਾਈ ਕਰ ਲਈ ਪੂਰੀ।
ਪੁਲਿਸ ਆਈ, ਬਿਆਨ ਵਗੈਰਾ ਲੈ ਲਿਆ ਉਹਨਾਂ?
ਹਾਂਜੀ। ਬਿਆਨ ਲੈ ਲਿਆ ਉਹਨਾਂ ਨੇ।
ਮਿੱਟੀ ਕਾਹਦੇ ਵਾਸਤੇ ਪੱਟ ਰਹੇ?
ਮਿੱਟੀ ਸੇਵਾ ਵਾਸਤੇ ਜੀ, ਸੇਵਾ ਵਿੱਚ ਜਾਣੀ ਮਿੱਟੀ ਹੜ੍ਹ ਪੀੜਤ ਵਾਸਤੇ। ਹਾਂਜੀ।
ਕੋਈ ਨੰਬਰ ਜਾਂ ਕੋਈ ਤੁਹਾਨੂੰ ਜਾਣ ਹੈ, ਪਛਾਣ ਹੈ?
ਨਹੀਂ, ਪਛਾਣ ਨਹੀਂ ਹੈਗੀ ਜੀ, ਅਣਪਛਾਤੇ। ਨਹੀਂ ਜੀ, ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਸਰ, ਇਹ ਤੁਸੀਂ ਫੱਤੂ ਢੀਂਗਾ ਸਿਵਲ ਹਸਪੀਟਲ ਆਏ ਹੋ, ਕੀ ਕਾਰਨ?
ਕੀ ਮਾਮਲਾ ਸਾਰਾ?
ਅੱਜ ਮਾਰਨਿੰਗ ਪਤਾ ਲੱਗਿਆ ਸੀ ਕਰੀਬ 11:30 ਵਜੇ ਪਿੰਡ ਫੱਤੂ ਢੀਂਗੇ ਦੇ ਵਾਸੀਆਂ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਜਿਹੜਾ ਬਾਬੂਪੁਰ, ਉਸ ਏਰੀਆ ਦੇ ਵਿੱਚ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾ ਰਹੇ ਸੀ ਸਰ। ਤੇ ਇੱਥੋਂ ਜਿਵੇਂ ਫੱਤੂ ਢੀਂਗੇ ਤੋਂ ਟਰਾਲੀ ਲੋਡ ਕੀਤੀ, ਕਿਤੇ ਇੱਕ ਕਾਰ ਸਵਾਰ ਦੇ ਨਾਲ ਕੋਈ ਮਤਭੇਦ ਹੋ ਗਿਆ, ਜਿਹਦੇ ਵੱਲੋਂ ਫਾਇਰ ਕੀਤਾ ਗਿਆ, ਜੋ ਇੱਕ ਫਾਇਰ ਜਿਹੜਾ ਜਗਜੀਤ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਫੱਤੂ ਢੀਂਗਾ ਦੇ ਲੱਤ ਦੇ ਵਿੱਚ ਗਿੱਟੇ ਦੇ ਪਰ ਲੱਗਿਆ, ਜਿਸ ਸੰਬੰਧੀ ਬਣਦੀ ਕਾਰਵਾਈ ਕਰਨ ਵਾਸਤੇ ਗਏ ਮੈਂ ਤੇ ਮੇਰੇ ਐਸਐਚਓ ਇੱਥੇ ਸਿਵਲ ਹਸਪਤਾਲ ਹਾਜ਼ਰ ਨੇ।
ਤੇ ਜਿਹੜੇ ਬੰਦੇ ਵੱਲੋਂ ਫਾਇਰ ਚਲਾਇਆ ਗਿਆ, ਉਹਦਾ ਕੁਝ ਮਾੜਾ ਮੋਟਾ
ਹਾਂਜੀ, ਉਹਦੀ ਗੱਡੀ ਦਾ ਨੰਬਰ ਪਤਾ ਲੱਗ ਗਿਆ ਜੀ, ਅਸੀਂ ਜਲਦੀ ਉਹਨੂੰ ਟ੍ਰੇਸ ਕਰ ਲਾਂਗੇ।
ਠੀਕ ਹੈ ਸਰ, ਠੀਕ।
ਹਾਂਜੀ।
ਕੀ ਨਾਮ ਤੁਹਾਡਾ?
ਹਾਂਜੀ।
ਨਾਮ ਕੀ ਤੁਹਾਡਾ?
ਲਖਵੀਰ ਸਿੰਘ ਜੀ, ਸਰਪੰਚ।
ਸਰਪੰਚ ਫਤੂ ਢਿੰਗਾ?
ਹਾਂਜੀ, ਫੱਤੂ ਢਿੰਗੇ।
ਜਿਹੜੀ ਉਹ ਤੁਹਾਡੇ ਇੱਥੇ ਲੜਕੇ ਦੇ ਗੋਲੀ ਲੱਗੀ ਆ, ਉਹ ਕੀ ਕਾਰਨ ਹੈ?
ਹਾਂਜੀ। ਕਾਰਨ ਜੀ, ਇੱਥੇ ਮਿੱਟੀ ਸੁਲਤਾਨਪੁਰ ਬਾਊਪੁਰ ਜਾਣੀ ਸੀ, 20 ਕੁ ਟਰਾਲੀਆਂ ਲੱਗੀਆਂ ਸੀ। ਅਸੀਂ ਪਰੇ ਦੂਰ ਬੈਠੇ ਸੀ ਤੇ ਜਦੋਂ ਅਸੀਂ ਗੋਲੀ ਦਾ ਖੜਾਕ ਸੁਣਿਆ, ਅਸੀਂ ਭੱਜ ਕੇ ਆਏ ਹਾਂ ਤੇ ਫਿਰ ਆਉਂਦਿਆਂ ਸਾਡੇ ਉਹ ਗੱਡੀ ਨਿਕਲ ਗਈ ਸੀ। ਚਾਰ ਫਾਇਰ, ਤਿੰਨ ਚਾਰ ਫਾਇਰ ਕੱਢੇ ਨੇ।
ਕੋਈ ਬੰਦਾ ਪਿੰਡ ਦਾ ਸੀਗਾ ਜਾਂ ਕੋਈ ਲਾਂਭਲਾ ਸੀਗਾ?
ਨਹੀਂ ਜੀ, ਉਹ ਲਾਂਭਦਾ ਹੀ ਸੀ।
ਕੋਈ ਪਛਾਣ ਉਹਦੀ ਮਾੜੀ ਮੋਟੀ ਆਈ?
ਨਹੀਂ, ਪਛਾਣ ਨਹੀਂ ਜੀ। ਗੱਡੀ ਦਾ ਨੰਬਰ ਨੋਟ ਹੋ ਗਿਆ ਤੇ ਪਛਾਣ ਨਹੀਂ ਹੋਈ।
ਅੱਛਾ ਜੀ। ਤੇ ਪੁਲਿਸ ਨੂੰ ਉਹਦੀ ਇਤਲਾਹ ਦਿੱਤੀ?
ਪੁਲਿਸ ਨੂੰ ਇਤਲਾਹ ਉਸੇ ਵੇਲੇ ਐਸਐਚ ਨੂੰ ਫੋਨ ਕਰਤਾ ਸੀ ਮੈਂ ਵੀ ਉਸੇ ਟਾਈਮ ਮੌਕੇ ਤੇ ਆ ਗਈ ਪੁਲਿਸ ਥੋੜੇ ਚਿਰ ਬਾਅਦ।
ਮੌਕੇ ਤੇ ਆਏ। ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਇਹ ਜਿਹੜੀ ਅੱਜ ਘਟਨਾ ਹੋਈ ਆ ਗੋਲੀ ਚੱਲਣ ਦੀ, ਕਿਹੜੀ ਜਗ੍ਹਾ ਤੇ ਹੋਈ ਆ?
ਜੀ, ਇਹ ਜੀ ਅਸੀਂ ਆ ਸਾਡੇ ਪਿੰਡ ਦਾ ਕਾਲਣਾ ਲੱਗਦਾ ਆ। ਕਾਲਣੇ 'ਚ ਅਸੀਂ ਹੜ੍ਹ ਪੀੜਤਾਂ ਦੀ SULTANPUR LODHI ਕਬੀਰਪੁਰ ਮਿੱਟੀ ਦੀ ਸੇਵਾ ਚੱਲ ਰਹੀ। ਅਸੀਂ ਕੱਲ ਵੀ ਗਏ ਸੀ ਲੈ ਕੇ ਤੇ ਅੱਜ ਵੀ ਅਸੀਂ ਉੱਥੋਂ ਭਰ ਰਹੇ ਸੀ ਮਿੱਟੀ। ਤੇ ਇਹ ਵੀਰ ਆਪਣਾ ਟਰਾਲੀਆਂ ਨਾ ਜਿਸ ਤਰ੍ਹਾਂ ਉੱਥੋਂ ਕੱਚੇ ਥਾਂ ਤੋਂ ਰੋਡ ਤੇ ਉੱਤੇ ਖੜੀਆਂ ਕਰ ਰਹੇ ਸੀ ਤੇ ਉੱਥੇ ਲਾਈਨ 'ਚ ਟਰਾਲੀਆਂ ਲਵਾ ਰਿਹਾ ਸੀ। ਇਧਰੋਂ ਇਹ ਪੰਚ ਗੱਡੀ PB 09 AQ 1113, ਇਹ ਗੱਡੀ ਇਧਰੋਂ ਆਪਣੇ ਪਿੰਡ ਵੱਲੋਂ ਜਾ ਰਹੀ ਸੀ ਬਹੁਤ ਤੇਜ਼। ਇਹਨੇ ਵੀਰ ਨੇ ਉਹਨੂੰ ਹੱਥ ਦਿੱਤਾ ਵੀ ਭਾਜੀ ਥੋੜੀ ਜਿਹੀ ਸਲੋ ਚੱਲੋ ਤੇ ਅੱਗੇ ਟਰਾਲੀਆਂ ਨਿਕਲਣ ਡਈਆਂ, ਕੋਈ ਨੁਕਸਾਨ ਨਾ ਹੋ ਜੇ। ਉਹ ਭਾਜੀ ਹੋਣੀ ਅੱਗੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਇਹਨਾਂ ਨੂੰ ਤੇ ਇਹ ਉੱਥੇ ਲਾਗੇ ਜਾ ਕੇ ਤੁਰ ਗਏ ਵੀ ਭਾਜੀ ਗਾਲਾਂ ਕਿਹੜੀ ਗੱਲ ਤੋਂ ਕੱਢ ਰਹੇ ਹੋ? ਤੇ ਉਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਆਪਣਾ ਕੱਢਿਆ ਪਿਸਟਲ ਤੇ ਫਾਇਰ ਕੱਢਤੇ। ਪਹਿਲਾ ਫਾਇਰ ਜਿਹੜਾ ਉਹ ਮਿਸ ਹੋ ਗਿਆ, ਉਹ ਰੱਬ ਨੇ, ਗੁਰੂ ਰਾਮਦਾਸ ਨੇ ਕਿਰਪਾ ਕੀਤੀ, ਬਚਾਅ ਹੋ ਗਿਆ। ਦੂਜਾ ਫਾਇਰ ਫਿਰ ਇਹਦੇ ਪੈਰ ਤੇ ਲੱਗ ਗਿਆ, ਗਿੱਟੇ ਚੋਂ ਅੱਗੋਂ ਦੀ ਲੱਗ ਕੇ ਪਿੱਛੇ ਨਿਕਲ ਗਿਆ ਤੇ ਜਾਨ ਬਚਾਉਣ ਵਾਸਤੇ ਪਿੱਛੇ ਟਰਾਲੀ ਦੇ ਪਿੱਛੇ ਭੱਜਿਆ। ਚਲੋ ਇੰਨਾ ਬਚਾਅ ਹੋ ਗਿਆ ਵੀ ਕਿਤੇ ਉੱਪਰ ਸਰੀਰ ਦੇ, ਛਾਤੀ ਦੇ ਜਾਂ ਦਿਲ 'ਚ ਨਹੀਂ ਲੱਗੀ, ਥੱਲੇ ਪੈਰ 'ਚ ਲੱਗ ਗਈ ਗੋਲੀ ਇਹਦੇ।
ਜਿਨ੍ਹਾਂ ਦੇ ਗੋਲੀ ਲੱਗੀ, ਕੀ ਲੱਗਦੇ ਨੇ ਤੁਹਾਡੇ?
ਸਾਡੇ ਗੁਆਂਢੀ ਨੇ, ਭਰਾ ਹੀ ਲੱਗਦਾ।
ਇਸ ਸੰਬੰਧੀ ਤੁਸੀਂ ਥਾਣਾ ਫਤੂ ਢਿੰਗਾ 'ਚ ਇਤਲਾਹ ਦਿੱਤੀ ਹੈ, ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ, ਮੌਕੇ ਤੇ ਆਏ ਸੀ ਆਪਣੇ ਮੁਲਾਜ਼ਮ, ਉਹ ਬਿਆਨ ਵਗੈਰਾ ਲੈ ਕੇ ਤੇ ਉਹ ਉੱਧਰ ਮੌਕਾ ਦੇਖਣ ਗਏ ਆ।
ਤੇ ਹੁਣ ਤੁਸੀਂ ਹਸਪੀਟਲ 'ਚ ਆਏ ਆ ਤੇ ਇਹਨਾਂ ਨੇ ਹਸਪੀਟਲਾਂ ਨੇ ਆਪਣੀ ਕਾਰਵਾਈ ਕਰਕੇ ਤੁਹਾਨੂੰ ਰੈਫਰ ਕੀਤਾ ਜਾਂ ਇੱਥੇ ਕੋਈ ਇਲਾਜ ਕਰਨਗੇ?
ਜੀ, ਸਾਨੂੰ ਇਹਨਾਂ ਨੇ ਇੱਥੋਂ ਆਪਣਾ ਟ੍ਰੀਟਮੈਂਟ ਕੀਤਾ, ਫਸਟ ਏਡ ਦੇਤੀ ਉਹਨਾਂ ਨੇ, ਪੱਟੀਆਂ ਵਗੈਰਾ ਕਰਤੀਆਂ ਵਾ ਤੇ ਹੁਣ ਅਸੀਂ ਸਿਵਲ ਹਸਪਤਾਲ ਕਪੂਰਥਲਾ ਲੈ ਕੇ ਇਹਨਾਂ ਨੇ ਰੈਫਰ ਕੀਤਾ ਉੱਥੇ ਜਿਹੜੇ ਹੱਡੀਆਂ ਦੇ ਡਾਕਟਰ ਸਾਹਿਬ ਆ ਉਹਨਾਂ ਨੂੰ ਦਿਖਾਉਣ ਵਾਸਤੇ ਵੀ ਉੱਥੇ ਪੂਰਾ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੈਰ ਤੇ ਲੱਗੀ ਆ ਜਾਂ ਹੱਡੀ 'ਚ ਲੱਗੀ ਆ, ਮਾਸ 'ਚ ਲੱਗੀ ਆ।
ਠੀਕ ਹੈ।
ਉੱਥੇ ਐਕਸਰਾ ਹੋ ਕੇ ਕਲੀਅਰ ਹੋ ਜੂਗਾ।
ਹੁਣ ਅੱਗੇ ਦੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅੱਗੇ ਦੀ ਤੇ ਅਸੀਂ ਟਰਾਲੀਆਂ ਭਰ ਕੇ ਖਿਲਾਰੀਆਂ ਜੀ, ਇਸ ਤਰ੍ਹਾਂ ਹੀ ਖੜੀਆਂ ਰਹਿਣਗੀਆਂ ਜਦ ਤੱਕ ਆਪਾਂ ਨੂੰ ਪਤਾ ਨਹੀਂ ਲੱਗਦਾ, ਇਨਸਾਫ ਨਹੀਂ ਮਿਲਦਾ, ਤਦ ਤੱਕ ਤੇ ਅਜੇ ਹੋਲਡ ਕਰਾਂਗੇ।
ਠੀਕ ਹੈ, ਓਕੇ।
ਓਕੇ।
ਮਿੱਟੀ ਦੇ।
ਕੀ ਨਾਮ ਦਾ ਜੀ?
ਜੀ, ਮੇਰਾ ਨਾਮ ਨੱਥਾ ਸਿੰਘ ਹੈ ਜੀ। ਮੇਰਾ ਬੇਟਾ ਗਿਆ ਸੀ ਸੇਵਾ ਤੇ ਉੱਥੇ ਰੇਤੋਂ ਭਰਨ ਵਾਸਤੇ, ਰੇਤੋਂ ਸੁਲਤਾਨਪੁਰ ਜਾਂਦੀ ਸੀ ਤੇ ਉੱਥੇ ਟਰਾਲੀਆਂ ਲੱਗੀਆਂ ਵਾਹਵਾ ਤੇ ਸੜਕ ਤੋਂ ਹਟਾਉਂਦਾ ਸੀ ਜਿਹੜਾ ਕਿ ਹੌਲੀ ਹੌਲੀ ਚਲੋ, ਸੜਕ ਵਗਦੀ ਵਾਹਵਾ। ਤੇ ਇਹਨੇ ਇਹ ਇੰਨੀ ਕੁ ਗੱਲ ਕਹੀ, ਬਸ ਜਰਾ ਹੌਲੀ ਚਲਾ, ਬਸ ਉਹਨੇ ਤੈਨੂੰ ਗੋਲੀ ਮਾਰ ਕੇ ਪਿੱਛਾ ਕਰਾਂਗਾ, ਉੱਥੇ ਹੀ ਹੋ ਜਾਏਗਾ। ਉਹਨੇ ਪਰਾਂ ਗੱਡੀ ਖਿਲਾਰ ਕੇ ਤੇ ਆਣ ਕੇ ਚਾਰ ਫਾਇਰ ਕੀਤੇ ਆ, ਚਾਰ ਗੋਲੀਆਂ ਮਾਰੀਆਂ ਨੇ।
ਕੀ ਨਾਮ ਹੈ ਬੇਟੇ ਦਾ?
ਜਗਜੀਤ ਸਿੰਘ।
ਕਿੰਨੀ ਕੁ ਉਮਰ ਹੈ ਜੀ?
ਉਮਰ ਉਹਦੀ ਕਿੰਨੀ ਨਹੀਂ, 38, 32 ਸਾਲ ਹੈ, 30 32 ਸਾਲ।
32 ਸਾਲ।
ਤੇ ਜਿੱਦਾਂ ਤੁਹਾਨੂੰ ਲੱਗ ਕਿਸੇ ਤੇ ਕੋਈ ਸ਼ੱਕ ਆ ਜਾਂ ਕੋਈ ਪੁਰਾਣੀ ਰੰਜਿਸ਼ ਹੈ?
ਨਾ ਜੀ, ਸਾਨੂੰ ਕੋਈ ਸ਼ੱਕ ਨਹੀਂ, ਸਾਨੂੰ ਤੇ ਕੋਈ ਅਣਪਛਾਤਾ ਜੀ, ਕੋਈ ਸ਼ੱਕ ਨਹੀਂ ਜੀ, ਨਾ ਸਾਡਾ ਕਿਸੇ ਨਾਲ ਵੈਰ ਔਰ ਕੋਈ ਨਹੀਂ, ਇਹੋ ਜਿਹੀ ਗੱਲ ਕੋਈ ਹੈ ਹੀ ਨਹੀਂ।
ਵੈਸੇ ਹੀ ਮਤਲਬ ਅਣਪਛਾਤਾ ਹੀ ਬੰਦਾ ਵਾ ਕੋਈ? ਤੁਸੀਂ ਕੀ ਮੰਗ ਕਰਦੇ ਹੋ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤੇ ਇਹੋ ਮੰਗ ਕਰਨੇ ਹਾਂ ਕਿ ਸਾਡੇ ਇਨਸਾਫ ਹੋਣਾ ਚਾਹੀਦਾ ਸੀ। ਹੋਰ ਕੀ ਕਹੇ ਸੁਣਿਆ, ਸਾਨੂੰ ਇਨਸਾਫ ਹੋਣਾ ਚਾਹੀਦਾ। ਸਾਰਾ ਪਿੰਡ ਨਾਲ ਸੀ, ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਨਾਲ ਕੋਈ ਗਾਲ ਨਹੀਂ, ਕੋਈ ਕੱਢੀ, ਕੁਛ ਨਹੀਂ ਹੋਇਆ ਤੇ ਜਾਣ ਕੇ ਉਹਨੇ ਆਉਂਦਿਆਂ ਸਾਰ ਗੋਲੀ ਮਾਰ ਦਿੱਤੀ।
ਸਰ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਡਾਕਟਰ ਜਸਪ੍ਰੀਤ ਕੁਮਾਰ ਜੀ।
ਸਿਵਲ ਹਸਪੀਟਲ ਵਿੱਚ ਇੰਚਾਰਜ?
ਮੈਂ ਸਰ ਇੱਥੇ ਪੋਸਟਡ ਹਾਂ CHC Fattu ਢਿੰਗੇ ਵਿਖੇ ਐਸ ਏ ਮੈਡੀਕਲ ਆਫੀਸਰ।
ਇਹ ਜਿਹੜੀ ਬੰਦੇ ਦੇ ਆਪਣੇ ਗੋਲੀ ਲੱਗੀ ਹੈ, ਉਹ ਕੀ ਨਾਮ ਹੈ ਉਹਨਾਂ ਦਾ ਤੇ ਕਦੋਂ ਲੈ ਕੇ ਆਏ ਤੇ ਕੀ ਕਾਰਨ?
ਜੀ। ਸਰ, ਪੇਸ਼ੈਂਟ ਦਾ ਨਾਮ ਹੈ ਜਗਜੀਤ ਸਿੰਘ, 32 ਸਾਲ ਉਮਰ ਹੈ ਪੇਸ਼ੈਂਟ ਦੀ, ਤੇ ਉਹਨਾਂ ਨੂੰ ਕੁਝ ਪਿੰਡ ਦੇ ਵਾਸੀ ਤੇ ਉਹਨਾਂ ਦੇ ਨਾਲ ਦੇ ਬੰਦੇ ਸੀਗੇ ਜਿਹੜੇ, ਉਹ ਲਗਭਗ 11:20 ਮਿੰਟ ਤੇ ਲੈ ਕੇ ਆਏ ਸਵੇਰੇ ਆਏ ਮੇਰੇ ਕੋਲ। ਜਦੋਂ ਪੇਸ਼ੈਂਟ ਨੂੰ ਲੈ ਕੇ ਆਏ ਨੇ ਤੇ ਪੇਸ਼ੈਂਟ ਦੇ ਸੱਜੀ ਲੱਤ ਤੇ ਗਿੱਟੇ ਵਾਲੀ ਜਗ੍ਹਾ ਤੇ ਬਲੀਡਿੰਗ ਕਾਫੀ ਜ਼ਿਆਦਾ ਸੀ, ਖੂਨ ਵਗ ਰਿਹਾ ਸੀ। ਸੋ ਅਸੀਂ ਫਿਰ ਉਹਨੂੰ ਆਉਂਦੇ ਨੂੰ ਫਸਟ ਏਡ ਦਿੱਤੀ, ਉਹਦਾ ਬਲੱਡ ਕੰਟਰੋਲ ਕੀਤਾ ਤੇ ਹੁਣ ਉਹਦੀ ਬਣਦੀ ਕਾਰਵਾਈ ਕਰ ਰਹੇ ਹਾਂ ਜੀ। MLC register ਕਰ ਦਿੱਤੀ ਗਈ ਹੈ ਤੇ ਸਿਵਲ ਹਸਪੀਟਲ ਕਪੂਰਥਲਾ ਵਿਖੇ ਰੈਫਰ ਕੀਤਾ ਗਿਆ ਜੀ।
ਸਾਰੇ ਗੋਲੀ ਲੱਗੀ ਹੈ ਕਿ ਕੀ ਕਾਰਨ?
ਸਰ, ਗਨ ਸ਼ਾਟ ਲੱਗ ਰਿਹਾ ਜੀ, ਗਨ ਸ਼ਾਟ ਲੱਗ ਰਿਹਾ ਹਾਂਜੀ।
ਚਲੋ। ਕੋਈ ਆਪਣਾ ਵਿੱਚ ਰੌਂਦ ਵੀ ਸੀਗਾ ਕਿ ਵੈਸੇ ਹੀ ਮਤਲਬ ਜਿਹੜੇ ਉਹ ਕਣਕੇ ਹੀ ਵੱਜੇ ਆ?
ਜੀ ਸਰ, ਫਾਰ ਨਾਓ ਆਪਾਂ ਕੁਝ ਵੀ ਸ਼ੋਰ ਨਹੀਂ ਕਹਿ ਸਕਦੇ। ਇੰਜਰੀ ਹੈ, ਵੂੰਡ ਹੈਗਾ, ਬਲੀਡਿੰਗ ਕਾਫੀ ਕਾਫੀ ਸੀਗੀ, ਸੋ ਜਿਹਦਾ ਕਰਕੇ ਮੈਂ ਓਪੀਨੀਅਨ ਲੈ ਰਿਹਾ ਕਪੂਰਥਲਾ ਤੋਂ, ਤੇ ਇੱਕ ਤਾਂ ਰੈਫਰ ਹੋ ਜਾਏਗਾ, ਇੱਕ ਮੇਰੇ ਕੋਲ ਓਪੀਨੀਅਨ ਆ ਜਾਏਗੀ, ਫਿਰ ਉਹ ਕਲੀਅਰ ਹੋ ਜਾਏਗਾ ਸਰ।
ਠੀਕ ਹੈ ਜੀ, Thank you.
ਹਾਂਜੀ ਸਰ।